ਨੋਰ ਮੈਰ ਰੋਡ ਫਲੋਰ ਗਪਾਲ ਕਲੋਨੀ ਅੱਜ ਸਵੇਰੇ ਜਦੋਂ ਸਾਡੇ ਪਾਠੀ ਸਹਿਬਾਨ ਆਏ ਆ ਉਹਨਾਂ ਨੇ ਦੇਖਿਆ ਕਿ ਪਿੱਛੇ ਵਾਲੀ ਕੰਦ ਪਾੜ ਕੇ ਤੇ ਇੱਕ ਚੋਰ ਅੰਦਰ ਐਂਟਰ ਹੋਇਆ ਸੀਸੀਟੀਵੀ ਕੈਮਰੇ ਦੇ ਹਿਸਾਬ ਨਾਲ ਤੇ ਅੰਦਰੋਂ ਸਾਡੀ ਗੋਲਖ ਦੇ ਜੋ ਵੀ ਮਾਇਆ ਸੀ ਉਹ ਲੈ ਕੇ ਗਏ ਆ ਇੱਕ ਸਿਲੰਡਰ ਲੈ ਕੇ ਗਏ ਆ ਜਿੱਤੋਂ ਇਲਾਵਾ ਸਾਡੇ ਗੁਟਕਾ ਸਾਫ ਸੀਗੇ ਉਹ ਖਿਲਾਰ ਕੇ ਗਏ ਆ ਤੇ ਮਹਾਰਾਜ ਜੀ ਦੇ ਸਰੂਪ ਸੀਗੇ ਉਹਨਾਂ ਨੂੰ ਉਹਨਾਂ ਨੇ ਮਦਦ ਖਿਲਾ ਰਿਆ ਹੈਗਾ ਤੋੜਪੰਨ ਕੀਤੀ ਹੈਗੀ ਉਹਨਾਂ ਦੀ ਬਸ ਇੰਨਾ ਗਿਆ ਜੇ ਤੱਕ ਪ੍ਰਸ਼ਾਸਨ ਆ ਗਿਆ ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ ਪ੍ਰਸ਼ਾਸਨ ਨੂੰ ਉਸੇ ਵਿਅਕਤ 10 15 20 ਮਿੰਟ ਚ ਆ ਗਿਆ ਸੀ ਕੋਈ ਸੀਸੀਟੀਵੀ ਕੈਮਰਾ ਲੱਗਾ ਜੀ ਹਾਂ ਕੈਮਰੇ ਦੇ ਵਿੱਚ ਕੋ ਆਇਆ ਬੰਦਾ ਹਾਂਜੀ ਇੱਕ ਵਿਅਕਤੀ ਆਇਆ ਜਿਹਦਾ ਮੂੰਹ ਬੰਨਿਆ ਹੋਇਆ ਸੀ ਤੇ ਕੀ ਨੀਤੀ ਸੀ ਉਹਦਾ ਦੀ ਉਹਨਾਂ ਦੀ ਨੀਤੀ ਚੋਰੀ ਦੀ ਤਾਂ ਸੀ ਸੀ ਉਹਦੇ ਨਾਲ ਜਿਹੜਾ ਉਹਨਾਂ ਨੇ ਬਦਬੀ ਕੀਤੀ ਆ ਉਹ ਬਹੁਤ ਮਾੜਾ ਕੰਮ ਕੀਤਾ ਹਾਂਜੀ साहब खिले गए हाँ जी। नूरना रोड फलोर गोपाल कलोनी अच्छ सवेरे जो साठी साहबान आए हैं उन्होंने देखा कि पिछे ਬੜੀ ਕੰਦ ਪਾੜ ਕੇ ਤੇ ਇੱਕ ਚੋਰ ਅੰਦਰ ਐਂਟਰ ਹੋਇਆ ਸੀਸੀਟੀਵੀ ਕੈਮਰੇ ਦੇ ਹਿਸਾਬ ਨਾਲ ਤੇ ਅੰਦਰੋਂ ਸਾਡੀ ਗੋਲਖ ਦੇ ਜੋ ਵੀ ਮਾਇਆ ਸੀ ਉਹ ਲੈ ਕੇ ਗਏ ਆ ਇੱਕ ਸਿਲੰਡਰ ਲੈ ਕੇ ਗਏ ਆ ਜਿੱਤੋਂ ਇਲਾਵਾ ਸਾਡੇ ਗੁਟਕਾ ਸਾਫ ਸੀਗੇ ਉਹ ਖਿਲਾਰ ਕੇ ਗਏ ਆ ਤੇ ਮਹਾਰਾਜ ਜੀ ਦੇ ਸਰੂਪ ਸੀਗੇ ਉਹਨਾਂ ਨੂੰ ਉਹਨਾਂ ਨੇ ਮਦਦ ਖਿਲਾਰਿਆ ਹੈਗਾ ਤੋੜਪਨ ਕੀਤੀ ਹੈਗੀ ਉਹਨਾਂ ਦੀ ਪਹੁੰਚ ਨਾ ਗਿਆ ਜੇ ਤੱਕ ਪ੍ਰਸ਼ਾਸਨ ਆ ਗਿਆ ਪ੍ਰਸ਼ਾਸਨ ਨੇ ਜਦੋਂ ਫੋਨ ਕੀਤਾ ਪ੍ਰਸ਼ਾਸਨ ਨੂੰ ਉਸ ਵਿਅਕਤੀ 10 15 20 ਮਿੰਟ ਚ ਆ ਗਿਆ ਸੀ ਕੋਈ ਸੀਸੀਟੀਵੀ ਕੈਮਰਾ ਲੱਗਾ ਜੀ ਹਾਂ ਕੈਮਰੇ ਦੇ ਵਿੱਚ ਕੋ ਆਇਆ ਬੰਦਾ ਹਾਂਜੀ ਇੱਕ ਵਿਅਕਤੀ ਆਇਆ ਜਿਹਦਾ ਮੂੰਹ ਬੰਨਿਆ ਹੋਇਆ ਸੀ ਤੇ ਨੀਤੀ ਸੀ ਉਹਦਾ ਦੀ ਉਹਨਾਂ ਦੀ ਨੀਤੀ ਚੋਰੀ ਦੀ ਤਾਂ ਸੀ ਸੀ ਉਹਦੇ ਨਾਲ ਜਿਹੜਾ ਉਹਨਾਂ ਨੇ ਬਦਬੀ ਕੀਤੀ ਆ ਉਹ ਬਹੁਤ ਮਾੜਾ ਕੰਮ ਕੀਤਾ ਗੁਟਕਾ ਸਭ ਖਲਾਰੇ ਗਏ ਹਾਂਜੀ